ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲਬਾਤ ਕਰਾਂਗੇ ਪੋਸ਼ਣ ਟਰੈਕਰ ਤੇ ਜਨਮ ਅਸ਼ਟਮੀ ਦੇ ਦਿਨ ਤੁਸੀਂ anganwadi ਸੈਂਟਰ ਜਿਹੜਾ ਓਪਨ ਕਰਨਾ ਜਾਂ ਨਹੀਂ ਕਰਨਾ। ਕਾਫੀ ਜਿਹੜੇ ਕੁਐਸਚਨ ਆ ਰਹੇ ਸੀ ਕੁੜੀਆਂ ਦੇ ਕਮੈਂਟ ਸੈਕਸ਼ਨ ਦੇ ਵਿੱਚ ਕਿ ਅੱਜ ਦਾ ਜਿਹੜਾ ਦਿਨ ਆ ਉਹ ਆਪਾਂ ਆਨਲਾਈਨ ਓਪਨ ਕਰਨਾ ਹੈ ਜਾਂ ਨਹੀਂ ਕਰਨਾ। ਸੋ ਉਹਦੇ ਸਬੰਧ ਵਿੱਚ ਅੱਜ ਦੀ ਵੀਡੀਓ ਆ। ਸੋ ਇੱਕ ਮੈਸੇਜ ਜਿਹੜਾ ਹੈਗਾ ਦਫ਼ਤਰ ਦੁਆਰਾ ਪ੍ਰਾਪਤ ਕੀਤਾ ਗਿਆ ਹੈ ਕਿ ਸਮੂਹ anganwadi ਵਰਕਰ ਨੋਟ ਕਰਨ ਕਿ ਭਾਰਤ ਸਰਕਾਰ ਦੀਆਂ ਹਦਾਇਤਾਂ ਅਨੁਸਾਰ anganwadi ਸੈਂਟਰ ਹਰ ਮਹੀਨੇ ਪੋਸ਼ਣ ਟਰੈਕਰ ਤੇ 25 ਦਿਨ ਖੁੱਲ੍ਹਣੇ ਲਾਜ਼ਮੀ ਹਨ। ਸੋ ਇਹਦਾ ਮਤਲਬ ਹੈਗਾ ਕਿ ਸੰਡੇ ਕੱਢ ਕੇ ਬਾਕੀ ਡੇਜ਼ ਦੇ ਵਿੱਚ ਆਪਾਂ ਪੋਸ਼ਣ ਟਰੈਕਰ ਓਪਨ ਕਰ ਸਕਦੇ ਹਾਂ, ਕਿਉਂਕਿ ਆਪਾਂ THR ਵੀ ਦਿੱਤਾ ਹੁੰਦਾ, HCM ਦੇ ਲਈ ਜਿਹੜੀ ਇਹ ਆਪਸ਼ਨ ਨਹੀਂ ਆਊਗੀ, ਠੀਕ ਹੈ। ਸੋ ਇਕੱਲਾ ਆਪਾਂ ਓਪਨ ਕਰ ਸਕਦੇ ਹਾਂ anganwadi ਸੈਂਟਰ। ਅੱਜ anganwadi ਵਰਕਰ ਪੋਸ਼ਣ ਟਰੈਕਰ ਤੇ ਆਪਣਾ ਸੈਂਟਰ ਓਪਨ ਕਰ ਸਕਦੇ ਹਨ ਤੇ ਆਪਣਾ ਮਹੀਨੇ ਦੇ ਦੌਰਾਨ ਰਹਿੰਦਾ ਪੈਂਡਿੰਗ ਕੰਮ ਜਿਹੜਾ ਪੂਰਾ ਕਰ ਸਕਦੇ ਹਨ, ਜਿਵੇਂ ਕਿ ਹੋਮ ਵਿਜ਼ਿਟ ਕਲੀਅਰ ਕਰਨਾ, ਗਰੋਥ ਮੋਨੀਟਰਿੰਗ ਆਨਲਾਈਨ ਕਰਨੀ, THR online ਕਰਨਾ ਆਦਿ ਕੰਮ ਜਿਹੜਾ ਮੁਕੰਮਲ ਕਰ ਸਕਦੇ ਹਾਂ। ਠੀਕ ਹੈ ਜੀ, ਇੱਥੇ ਉਹਨਾਂ ਨੇ ਕਲੀਅਰ ਕੀਤਾ ਵੀ ਕਿਹੜੇ-ਕਿਹੜੇ ਕੰਮ ਕਰ ਸਕਦੇ ਹਾਂ। ਜੇ ਆਪਾਂ ਪੋਸ਼ਣ ਟਰੈਕਰ ਓਪਨ ਕਰਨਾ ਹੈ ਤਾਂ ਆਪਾਂ ਜਿਹੜੀ ਹੈ ਛੁੱਟੀ ਵਾਲੇ ਦਿਨ ਹੋਮ ਵਿਜ਼ਿਟ ਕਲੀਅਰ ਕਰ ਸਕਦੇ ਹਾਂ, ਗਰੋਥ ਮੋਨੀਟਰਿੰਗ ਵਾਲਾ ਕੰਮ ਆਨਲਾਈਨ ਕਰ ਸਕਦੇ ਹਾਂ ਤੇ THR ਕਰ ਸਕਦੇ ਹਾਂ, ਠੀਕ ਹੈ। ਇੱਥੇ ਇਹ ਗੱਲ ਜਿਹੜੀ ਧਿਆਨ 'ਚ ਲਿਆਂਦੀ ਗਈ ਹੈ ਕਿ ਆਪਾਂ HCM ਨਹੀਂ ਕਰਨਾ ਹੈਗਾ, ਕਿਉਂਕਿ ਆਪਾਂ ਹੋਟ ਕੁਕਡ ਮੀਲ ਜਿਹੜਾ ਉਹ ਨਹੀਂ ਦੇਣਾ ਹੈਗਾ ਛੁੱਟੀ ਵਾਲੇ ਦਿਨ, ਠੀਕ ਹੈ। ਸੋ THR ਕਰਕੇ ਤੁਸੀਂ ਜਿਹੜਾ ਆ ਅੱਜ ਦਾ ਜਿਹੜਾ ਦਿਨ ਆ ਉਹ ਕੰਪਲੀਟ ਕਰ ਸਕਦੇ ਆ, ਠੀਕ ਹੈ। ਜਿਹਦਾ ਕੋਈ ਵੀ ਪੈਂਡਿੰਗ ਕੰਮ ਹੈਗਾ, ਹੋਮ ਵਿਜ਼ਿਟ ਆ ਜਾਂ ਫਿਰ ਵੇਟ ਵਾਲਾ ਕੰਮ ਜਿਹੜਾ ਅਧੂਰਾ ਹੈਗਾ, ਉਹ ਕਰ ਸਕਦੇ ਆ ਆਪਾਂ। ਤੇ ਵੈਸੇ ਛੁੱਟੀ ਹੈਗੀ ਆ, ਬਟ ਆਪਾਂ ਪੋਸ਼ਣ ਟਰੈਕਰ ਤੇ ਆਨਲਾਈਨ ਜਿਹੜਾ ਸੈਂਟਰ ਓਪਨ ਕਰਨੇ ਆ, ਕਿਉਂਕਿ ਘੱਟੋ ਘੱਟ 25 ਦਿਨ ਜਿਹੜਾ ਮਹੀਨੇ ਦੇ ਵਿੱਚ ਪੋਸ਼ਣ ਟਰੈਕਰ ਓਪਨ ਹੋਣਾ ਜ਼ਰੂਰੀ ਹੁੰਦਾ ਆ। ਸੋ ਇਸ ਕਰਕੇ ਜਿਹੜੀ ਇਹ ਹਦਾਇਤ ਕੀਤੀ ਗਈ ਹੈ ਕਿ ਅੱਜ ਜਨਮ ਅਸ਼ਟਮੀ ਵਾਲੇ ਦਿਨ ਜਿਹੜਾ ਆ ਤੁਸੀਂ ਪੋਸ਼ਣ ਟਰੈਕਰ ਤੇ ਆਨਲਾਈਨ ਜਿਹੜਾ ਹੋਣਾ ਤੇ ਪੋਸ਼ਣ ਟਰੈਕਰ ਓਪਨ ਜ਼ਰੂਰ ਕਰਨਾ ਤੇ ਕੋਈ ਵੀ ਜਿਹੜੀ ਆਪਣੀ ਐਕਟੀਵਿਟੀ ਪੈਂਡਿੰਗ ਹੈਗੀ ਆ ਉਹਨੂੰ ਕੰਪਲੀਟ ਕਰਨਾ। ਸੋ ਇਹ ਸੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ, ਇਹਨੂੰ ਬਾਕੀ ਵਰਕਰਸ ਤੱਕ ਵੀ ਸ਼ੇਅਰ ਕਰ ਦਿਓ ਤਾਂ ਕਿ ਉਹ ਵੀ ਆਪਣਾ ਟਾਰਗੇਟ ਜਿਹੜਾ ਉਹ ਕੰਪਲੀਟ ਕਰ ਸਕਣ ਤੇ ਕੋਈ ਵੀ ਵਰਕਰ ਜਿਹੜੀ ਇਸ ਜਾਣਕਾਰੀ ਤੋਂ ਵਾਂਝੀ ਨਾ ਰਵੇ। ਜੇ ਵੀਡੀਓ ਚੰਗੀ ਲੱਗੀ ਹੈ, ਇਹਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।